ਇਹ ਜਿਹੜੀ ਚੇਤਨਾ ਜਿਹੜੀ ਹਰ ਘਰ ਤਿਰੰਗਾ ਹੈ, ਪੂਰੇ ਭਾਰਤ ਵਰਸ਼ ਦੇ ਵਿੱਚ Ministry of Culture, Government of India ਵੱਲੋਂ ਜਿਹੜੇ ਸਾਡੇ ਪ੍ਰਧਾਨ ਮੰਤਰੀ ਜੀ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਚਲਾਈ ਜਾ ਰਹੀ ਹੈ। ਉਸੇ ਲੜੀ ਤਹਿਤ ਅੱਜ ਅਸੀਂ ਗੁਰਦਾਸਪੁਰ ਵਿਖੇ ਨਾਰਥ ਜ਼ੋਨ ਕਲਚਰ ਸੈਂਟਰ ਦੇ ਡਾਇਰੈਕਟਰ ਫੁਰਕਾਨ ਖਾਨ ਜੀ ਵੱਲੋਂ ਜਿਹੜਾ ਸਾਨੂੰ ਹਦਾਇਤ ਹੋਈ ਆ ਤੇ ਅਸੀਂ ਮਾਣਯੋਗ ਪ੍ਰਿੰਸੀਪਲ ਸਾਹਿਬ ਜੀ ਦੇ ਜਿਹੜੇ ਸਹਿਯੋਗ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਜਿਹੜੀ ਰੈਲੀ 50 ਮੋਟਰਸਾਈਕਲ ਲੈ ਕੇ ਬੱਚਿਆਂ ਦੀ ਜਿਹੜੀ ਤਿਰੰਗਾ ਰੈਲੀ ਕੱਢਣ ਜਾ ਰਹੇ ਹਾਂ। ਪ੍ਰਿੰਸੀਪਲ ਸਾਹਿਬ ਨੇ ਬਿਲਕੁਲ ਸਹੀ ਦੱਸਿਆ ਕਿ ਆਜ਼ਾਦੀ ਜਿਹੜੀ ਹੈ ਸਾਨੂੰ ਬੜੀ ਮੁਸ਼ਕਲ ਨਾਲ ਮਿਲੀ ਆ ਤੇ ਇਹਨੂੰ ਬਰਕਰਾਰ ਰੱਖਣਾ ਓਨਾ ਹੀ ਔਖਾ ਹੈ ਜਿੰਨਾ ਇਹਨੂੰ ਲੈਣਾ ਔਖਾ ਸੀਗਾ। ਸੋ ਅਸੀਂ ਪੂਰੇ ਪਾਬੰਦ ਰਵਾਂਗੇ। ਅੱਜ ਦੀ ਰੈਲੀ ਦਾ ਨੌਜਵਾਨਾਂ ਦੇ ਵਿੱਚ ਜਿਹੜਾ ਹੈਗਾ, ਅੱਜ ਦੀ ਰੈਲੀ ਦਾ ਮਕਸਦ ਇਹ ਹੈ ਕਿ ਨੌਜਵਾਨਾਂ ਦੇ ਵਿੱਚ ਤਿਰੰਗੇ ਪ੍ਰਤੀ ਜਿਹੜੀ ਚੇਤਨਾ ਬਣੀ ਰਵੇ ਤੇ ਉਹ ਆਪਣੇ ਭਾਰਤ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਵਚਨਬੱਧ ਰਹਿਣ। ਅੱਜ ਦੀ ਰੈਲੀ ਜਿਹੜੀ ਆ, ਇਹ ਅਸੀਂ ਇਹਨੂੰ ਹਰੀ ਝੰਡੀ ਜਿਹੜੀ ਤੇ ਮਾਣਯੋਗ ADC ਸਾਹਿਬ ਵੱਲੋਂ ਦਿੱਤੀ ਜਾਏਗੀ। ਰੂਟ ਇਹਦਾ ਹੋਏਗਾ ਇੱਥੋਂ ਗੌਰਮੈਂਟ ਕਾਲਜ ਤੋਂ ਚੱਲ ਕੇ ਨਵਦੀਪ ਸਿੰਘ ਵਾਲਾ ਗੇਟ ਜਿਹੜਾ, ਉਸ ਤੋਂ ਬਾਅਦ ਗੌਰਮੈਂਟ ਸਕੂਲ ਤੋਂ ਹੁੰਦੇ ਹੋਏ ਇਹ ਜਹਾਜ਼ ਰੋਡ, ਜਹਾਜ਼ ਚੌਂਕ 'ਚ ਜਾਣਗੇ। ਜਹਾਜ਼ ਚੌਂਕ ਤੋਂ ਫਿਰ ਘੁੰਮ ਕੇ ਹਨੂੰਮਾਨ ਚੌਂਕ ਤੋਂ ਹੁੰਦੇ ਹੋਏ ਵਾਪਸ ਲਾਇਬ੍ਰੇਰੀ ਚੌਂਕ ਤੋਂ ਬੀਆਂ ਵਾਲੀ ਮਾਰਕੀਟ ਤੋਂ ਹੋ ਕੇ ਵਾਪਸ ਜਿਹੜੇ ਆ ਇਹ ਗੌਰਮੈਂਟ ਕਾਲਜ ਵਿਖੇ ਫਿਰ ਇਕੱਠੇ ਹੋਣਗੇ, ਅਸੈਂਬਲ ਹੋਣਗੇ। ਉੱਥੇ ਅਸੀਂ ਫਿਰ ਇੱਕ ਜਿਹੜਾ ਇਹਨਾਂ ਦੀ ਇੱਕ ਛੋਟਾ ਜਿਹਾ ਜਿਹੜਾ ਇੱਕ ਲੈਕਚਰ ਇਹਨਾਂ ਨੂੰ ਦਿੱਤਾ ਜਾਏਗਾ ਬੱਚਿਆਂ ਨੂੰ, ਤੇ ਫਿਰ ਅਸੀਂ ਇਹਨਾਂ ਨੂੰ ਰਿਵਰਸ ਕਰ ਦਾਂਗੇ।
ਦੇਖੋ ਜੀ, ਅੱਜ ਦੀ ਜਿਹੜੀ ਗਵਰਨਮੈਂਟ ਆਫ ਇੰਡੀਆ ਵੱਲੋਂ ਹਰ ਜ਼ਿਲ੍ਹੇ 'ਚ ਮੈਂ ਕਹਾਂਗਾ ਫੰਕਸ਼ਨ ਕਰਵਾਇਆ ਜਾ ਰਿਹਾ ਹੈ। ਹਰ ਘਰ ਤਿਰੰਗਾ ਕੈਂਪੇਨ ਜਿਹੜੀ ਹੈ ਜ਼ਿਲ੍ਹਾ ਗੁਰਦਾਸਪੁਰ 'ਚ ਸ਼ੁਰੂ ਕੀਤੀ ਜਾ ਰਹੀ ਹੈ। ਇਸ ਵਿੱਚ ਸਾਡੇ ਜਿੰਨੇ ਵੀ ਜਵਾਨ ਨੇ, ਯੂਥ ਨੇ, ਜਾਂ ਅਸੀਂ ਇੱਕ ਬਾਈਕ ਰੈਲੀ ਸ਼ੁਰੂ ਕਰ ਰਹੇ ਹਾਂ। ਇਸ ਦਾ ਇੱਕੋ ਹੀ ਮੋਟਿਵ ਹੈ ਕਿ ਇਹ ਜਿਹੜਾ ਸਾਡਾ ਤਿਰੰਗਾ ਸਾਡੀ ਆਨ, ਸ਼ਾਨ ਤੇ ਮਾਣ ਹੈ, ਇਹ ਹਰ ਘਰ 'ਚ ਜਾਣੀ ਚਾਹੀਦੀ ਹੈ, ਹਰ ਘਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹਦੀ ਵੈਲਿਊ ਕੀ ਹੈ। ਅਸੀਂ ਇੱਕ ਭਾਰਤੀ ਨਾਗਰਿਕ ਹੈ, ਇੰਡੀਅਨ ਹੈ, ਤੇ ਜਿਸ ਤਰ੍ਹਾਂ ਤੁਹਾਨੂੰ ਪਤਾ 15 ਅਗਸਤ ਆ ਰਿਹਾ, ਸਾਰਿਆਂ 'ਚ ਬੜਾ ਹੀ ਉਤਸ਼ਾਹ ਹੈ। ਇਸ ਨੂੰ ਸੰਬੋਧਨ ਕਰਦੇ ਹੋਏ ਜਿਹੜੀ ਹਰ ਘਰ ਤਿਰੰਗਾ ਕੈਂਪੇਨ ਹੈ, ਉਹ ਅੱਜ ਅਸੀਂ ਫਲੈਗ ਆਫ ਕਰ ਰਹੇ ਹਾਂ। ਤੇ ਮੈਨੂੰ ਇਹੀ ਆਸ ਹੈ ਕਿ ਇਹ ਜਿਹੜੀ ਕੈਂਪੇਨ ਆ ਘਰ ਘਰ ਤੱਕ ਪਹੁੰਚੇਗੀ, ਹਰ ਗੁਰਦਾਸਪੁਰ ਵਾਸੀ ਦੇ ਘਰ 'ਚ ਜਾਏਗੀ ਤੇ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਏਗਾ ਕਿ ਅਸੀਂ ਇੰਡੀਅਨ ਦੇ ਨਾਗਰਿਕ ਹਾਂ ਤੇ 15 ਅਗਸਤ ਜਿਹੜਾ ਅਸੀਂ ਹੋਰ ਜ਼ੋਰ ਸ਼ੋਰ ਦੇ ਨਾਲ ਤੇ ਹੋਰ ਜਿਹੜਾ ਆਪਣੇ ਖੁਸ਼ੀ ਦੇ ਨਾਲ ਮਨਾਵਾਂਗੇ।